ਜੀ ਕੀ ਪਠਾਨਕੋਟ ਦੇ ਹਲਕਾ ਸੁजानਪੁਰ ਵਿੱਚ ਪੈਂਦੇ ਡਿਫੈਂਸ ਰੋਡ ਉੱਤੇ ਉਸ ਸਮੇਂ ਲੋਕਾਂ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਜਦੋਂ ਦੋ ਮਹਿਲਾਵਾਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਦੋ ਮਹਿਲਾਵਾਂ ਰਿਸ਼ਤੇ ਵਿੱਚ ਸੱਕੀਆਂ ਪੈਣਾ ਸੀ ਅਤੇ ਕਿਸੇ ਮਾਮਲੇ ਸੰਬੰਧੀ ਸੁजानਪੁਰ ਪੁਲਿਸ ਥਾਣੇ ਜਾਰੀਆਂ ਸਨ ਕਿ ਇਸ ਜਗ੍ਹਾ ਤੇ ਕਿਸੇ ਵਾਹਨ ਨੇ ਨਾਨੂਆ ਆਪਣੀ ਛਪੇਟ ਵਿੱਚ ਲੈ ਲਿਆ ਜਿਸ ਦੇ ਚਲਦਿਆਂ ਨਾ ਦੋਵਾਂ ਪੈਨਾ ਦੀ ਮੌਕੇ ਤੇ ਹੀ ਮੌਤ ਹੋ ਗਈ ਦੱਸਿਆ ਜਾ ਰਿਹਾ ਕਿ ਵਾਹਨ ਚਾਲਕ ਇਹਨਾਂ ਨੂੰ ਕੁਚਲਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਉੱਧਰ ਜਿਵੇਂ ਹੀ ਇਸ ਘਟਨਾ ਸੰਬੰਧੀ ਪੁਲਿਸ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚ ਗਈ ਅਤੇ ਉਹਨਾਂ ਵੱਲੋਂ ਦੋਵਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਆ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ ਉਦਮ ਰਿਤਿਕ ਮਹਿਲਾ ਦੇ ਪਰਿਵਾਰ ਵਾਲਿਆਂ ਨੇ ਇਸ ਘਟਨਾ ਨੂੰ ਕਤਲ ਕਿਤੇ ਜਾਂਦਾ આરોਪ ਲਗਾਇਆ ਸੀ ਜਿਸ ਦੇ ਚਲਦੇ ਜਦੋਂ ਪੁਲਿਸ ਵੱਲੋਂ ਬਾਰੀਕੀ ਨਾਲ ਜਾਂਚ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਕਿ ਇੱਕ ਵਿਅਕਤੀ ਨੇ ਜਾਣਬੁੱਝ ਕੇ ਨਾ ਮਹਿਲਾਵਾਂ ਨੂੰ ਟਰੱਕ ਹੇਠਾਂ ਦੇ ਕੇ ਮਾਰਿਆ ਸੀ ਜਿਸ ਦਾ ਇਨ੍ਹਾਂ ਮਹਿਲਾਵਾਂ ਨਾਲ ਕੋਈ ਵਿਵਾਦ ਚੱਲ ਰਿਹਾ ਸੀ ਐਸਐਸਪੀ ਪਠਾਨਕੋਟ ਨੇ ਇਸ ਦਾ ਖੁਲਾਸਾ ਕਰਦੇ ਹੋਏ ਦੱਸਿਆ ਕਿ આરોપી ਨੂੰ ਉਸ ਦੇ

ਕਿੱਥੇ ਜਾ ਰਹੇ ਸੀਗੇ ਇਹ ਥਾਣੇ ਜਾ ਦੇ ਜੀ ਇਹ ਕੱਲ ਵੀ ਗਏ ਦੇ ਇਹਨੇ ਮੁੱਬਾ ਥਾਣੇ ਵਾਲੇ ਪੁਲਸਣੇ ਕੇ ਰੀ ਨਹੀਂ ਕਰਦੇ ਜੀ ਜਿੰਨਾ ਵਾਰੀ ਪਰਚਾ ਦਿੱਤਾ ਮਾੜੇ ਬੰਦੇ ਦੀ ਕੋਈ ਸੁਣਵਾਈ ਨਹੀਂ ਕਰਦਾ ਪੈਸੇ ਵਾਲੇ ਨੇ ਪਿੱਛੇ ਦੌੜ ਬੰਦ ਰਹੇ ਤੇਰੀ ਸਾਲੀ ਹੈ ਛੋਟੀ ਨਾਲ ਰਲੋ ਦਾ ਬੰਦਾ ਮਾਰ ਕੇ ਲਾ ਓਏ ਵੇਦੂ ਬਾਗੇਾਰੇ ਹੋਏ ਜੀ ਇੱਕ ਸੈਕਿੰਡ ਹੋਇਆ ਸੀ ਜਿਆਦਾ ਤੇ ਇਹਦੇ ਬਾਰੇ ਲੁਕਿਆ ਜਾ ਰਿਹਾ ਕਿ ਮਰਡਰ ਕੇਸ ਆ ਉਹਨੂੰ ਟਾਕ ਵਾਲਿਆਂ ਨੇ ਇੱਕ ਕੀਤਾ ਸੀ ਜਾਰ ਹੋ ਮਾਰੇ ਸਰ ਬੜੀਆਂ ਫਾਉਂਡ ਹੋ ਗਈਆਂ ਕਿ ਕੀ ਕਰਾਂਗੇ ਬੇਸਿਕਲੀ ਇਹ ਜੀ ਜਿਹੜਾ ਅੱਜ ਟੀ ਪੁਆਇੰਟ ਡਿਫੈਂਸ ਰੋਡ ਦੇ ਉੱਤੇ ਇੱਕ ਡਬਲ ਮਰਡਰ ਹੋਇਆ ਇਹਨੂੰ 1 ਘੰਟੇ ਦੇ ਦੌਰਾਨ ਹੀ ਇਹਨੂੰ ਸੋਲਵ ਕਰ ਲਿਆ ਗਿਆ ਉਹਦੇ ਚ ਜਿਹੜਾ ਦੋਸ਼ੀ ਹੈਗਾ ਰਿੱਕੀ ਉਨੂੰ ਸਮੇਤ ਉਹਦੇ ਟਰੱਕ ਗ੍ਰਿਫਤਾਰ ਕਰ ਲਿਆ ਗਿਆ ਇਹਦੀ ਬੈਕਗ੍ਰਾਉਂਡ ਇਹ ਆ ਕਿ ਇਹ ਰਿੱਕੀ ਜਿਹੜਾ ਇੱਕ ਨੀਰੂ ਨਾਦੀ ਔਰਤ ਆ ਉਹਦੇ ਨਾਲ ਇਸ ਦਾ ਡਿਸਪਿਊਟ ਸੀ ਉਸ ਡਿਸਪਿਊਟ ਦੇ ਚੱਲਦਿਆਂ ਇਹ ਔਰਤ ਨੂੰ ਮਤਲਬ ਕਿ ਨੀਅਤ ਜਿਹੜੀ ਇਹਦੀ ਸੀਗੀ ਉਹਨੂੰ ਮਾਰ ਦੇਣ ਦੀ ਨੀਅਤ ਨਾਲ ਜਿਹਨੂੰ ਟਰੱਕ ਤੇ ਫੋਲੋ ਕਰ ਰਿਹਾ ਸੀਗਾ ਜਿਉਂ ਹੀ ਔਰਤਾਂ ਇਹ ਡਿਫੈਂਸ ਰੋਡ ਟੀ ਪੁਆਇੰਟ ਜਿੱਥੋਂ ਨੈਸ਼ਨਲ ਹਾਈਵੇ ਐਨ ਐਚ 44 ਮੈਚ ਕਰਦਾ ਉੱਥੇ ਸਾਡੇ ਪੁਲਿਸ ਦੇ ਹਾਈ ਡੈਫੀਨੇਸ਼ਨ ਸਿਕਿਉਰਿਟੀ ਸਰਵੇਲੈਂਸ ਕੈਮਰਾ ਲੱਗੇ ਆ ਉਸ ਦਾਇਰੇ ਵਿੱਚ ਆਉਂਦੀਆਂ ਔਰਤਾਂ ਤੇ ਉੱਥੇ ਆ ਕੇ ਟਰੱਕ ਜਿਹੜਾ ਹੈਗਾ ਜ਼ਬਰਦਸਤੀ ਉਹਨਾਂ ਦੇ ਉੱਪਰ ਇਹ ਛਾੜ ਦਿੰਦਾ ਜਿਸ ਦੇ ਨਾਲ ਉਹਨਾਂ ਦੋਨੋਂ ਔਰਤਾਂ ਦੀ ਨਿਰੂਤੋਸੀ ਸਿਸਟਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਔਰ ਇਹ ਟਰੱਕ ਉਲਟੀ ਦਿਸ਼ਾ ਵੱਲ ਨੂੰ ਭਜਾ ਕੇ ਬਾਦੋਪੁਰ ਸਾਈਡ ਨੂੰ ਲੈ ਜਾਂਦਾ ਔਰ ਉਸ ਤੋਂ ਬਾਅਦ ਇਹਨੂੰ ਪੁਲਿਸ ਵੱਲੋਂ ਫਾਲੋ ਕੀਤਾ ਗਿਆ ਇਹਨੂੰ ਇੰਡਸਟਰੀਅਲ ਏਰੀਆ ਵਿੱਚ ਸਨੇਤ ਟਰੱਕ ਜਿਹੜਾ ਹੈਗਾ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਦਾ ਮਰਡਰ ਕਰਨ ਦਾ ਮਕਸਦ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੈ ਔਰਤ ਦਾ ਤੇ ਇਸ ਮਰਦ ਜਿਹੜਾ ਹੈਗਾ ਰਿੱਕੀ ਦਾ ਉਹਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਇਹਦੀ ਪ੍ਰੀਲੀਮਨਰੀ ਇੰਟਰੋਗੇਸ਼ਨ ਤੇ ਹੀ ਐਡਮਿਟਡ ਕਿ ਇਹ ਮਾਰਡਰ ਜਿਹੜਾ ਹੈਗਾ ਆ ਮੈਂ ਕੀਤਾ ਔਰ ਮੈਂ ਗੁੱਸੇ ਚ ਆ ਕੇ ਤਹਿਸ਼ ਚ ਆ ਕੇ ਮਰਡਰ ਕੀਤਾ ਬਾਕੀ ਦੇ ਵਿੱਚ ਕਿੰਨੇ ਇੱਕ ਬੰਦੇ ਜਿਹੜੇ ਹੈ ਇਨਵੋਲਡ ਹੈਗੇ ਨਹੀਂ ਹਾਲ ਦੀ ਘੜੀ ਤੇ ਇੱਕ ਡਰਾਈਵਰ ਹੀ ਆ ਜੀ ਉਹ ਡਰਾਈਵਰ ਆ ਉਹਦਾ ਹੀ ਡਿਸਪਿਊਟ ਹੈ ਇਹ ਔਰਤਾਂ ਆ ਇਹ ਕਿਸੇ ਹੋਰ ਮੈਟ੍ਰੀਮੋਰੀਅਲ ਜਿਹੜਾ ਇਹਨਾਂ ਦੇ ਪਰਿਵਾਰ ਕੋ ਝਗੜਾ ਸੀ ਉਹ ਸੰਬੰਧੀ ਜਿਹੜੀਆਂ ਹੈਗਿਆ ਇਹ ਪੁਲਿਸ ਸਟੇਸ਼ਨ ਸੁਜਾਨਪੁਰ ਜਿਹੜਾ ਕਿ ਇੱਥੋਂ ਕਾਫੀ ਦੂਰੀ ਤੇ ਆ ਤੁਰ ਕੇ ਜਾਣ ਦਾ ਤਾਂ ਉੱਥੇ ਤੱਕ ਬਹੁਤਾ ਜਿਆਦਾ ਨਹੀਂ ਬਣਦਾ ਉਧਰੋਂ ਇਹ ਤੁਰ ਕੇ ਜਾ ਰਹੀਆਂ ਸੀਗੀਆਂ ਉਹ ਜਿਹੜਾ ਮੈਟ੍ਰੀਮੋਰੀਅਲ ਡਿਸਪਿਊਟ ਆ ਉਹ ਅਲੱਗ ਆ ਇਸ ਬੰਦੇ ਦਾ ਇਸ ਔਰਤ ਨਾਲ ਡਿਸਪਿਊਟ ਲੱਗ ਗਿਆ ਸੋ ਇਹਨੇ ਜਿਹੜਾ ਮਰਡਰ ਕੀਤਾ ਇਹ ਉਸ ਕਰਕੇ ਕੀਤਾ ਕਿ ਔਰਤ ਨਾਲ ਡਿਸਪਿਊਟ ਆ ਉਹ ਜਿਹੜੀਆਂ ਦੋ ਔਰਤਾਂ ਥਾਣੇ ਜਾ ਰਹੀਆਂ ਸੀ ਉਹ ਆਪਣੀ ਸਿਸਟਰ ਦੇ ਕਿਸੇ ਮੈਟ੍ਰਿਮੋਨੀਅਲ ਡਿਸਪੂਟ ਕਰਕੇ ਜਾ ਰਹੀ ਸੀ ਸ਼ਿਕਾਇਤ ਕਰਨ ਵਾਸਤੇ ਤੇ ਰਸਤੇ ਵਿੱਚ ਇਹਨਾਂ ਦਾ ਮਟਰ ਹੋ ਜਾਂਦਾ ਤੇ ਜਿਹੜਾ ਦੋਸ਼ੀ ਆ ਇੱਕੋ ਹੀ ਦੋਸ਼ੀ ਹਾਲ ਦੀ ਘੜੀ ਆ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਸਰ ਜਿਹੜਾ ਦੋਸ਼ੀ ਆ ਉਹ ਪਠਾਨਕੋਟ ਦਾ ਹੈ ਹਾਂਜੀ ਇਹ ਨੇੜੇ ਦੇ ਪਿੰਡ ਦਾ ਹੈਗਾ ਜੀ ਇਹਨੂੰ ਔਰਤਾਂ ਵੀ ਨੇੜੇ ਦੀ ਪਿੰਡ ਦੀਆਂ ਹੀ ਆ ਤੇ ਦੋਨੋਂ ਪਠਾਨਕੋਟ ਦੇ ਨਿਵਾਸੀ ਆ